ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਦੀ ਜਿਉਂ-ਜਿਉਂ ਤਰੀਕ ਨੇੜੇ ਆ ਰਹੀ ਹੈ, ਉਵੇਂ-ਉਵੇਂ ਇਲੈਕਸ਼ਨ ਕਮਿਸ਼ਨ ਵੱਲੋਂ ਤੇ ਖਾਸ ਕਰਕੇ ਕੇਂਦਰ ਦੀਆਂ ਏਜੰਸੀਆਂ ਵੱਲੋਂ ਵੱਡੇ ਪੱਧਰ ਤੇ ਜਿਹੜਾ ਆਪਣਾ ਜ਼ੋਰ ਅਜ਼ਮਾਇਸ਼ ਕੀਤਾ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਬੀਤੀ ਕੱਲ ਭਗਵੰਤ ਮਾਨ ਦੀ ਦਿੱਲੀ ਸਥਿਤ ਕਪੂਰਥਲਾ ਰਹਾਇਸ਼ ਤੇ ਜਿੱਥੇ ਇਲੈਕਸ਼ਨ ਕਮਿਸ਼ਨ ਨੇ ਰੇਡ ਕੀਤੀ, ਪੈਸੇ ਵੰਡਣ ਦੀ ਇੱਕ ਸ਼ਿਕਾਇਤ ਆਈ ਸੀ, ਉਸ ਨੂੰ ਦੇਖਦਿਆਂ ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਦੀ ਇੱਕ ਵੱਡੀ ਰੇਡ ਹੁੰਦੀ ਹੈ ਤੇ ਅੱਜ ਤੜਕਸਾਰ ਨਰੇਲਾ ਵਿਧਾਨ ਸਭਾ ਦੇ ਬਕੌਲੀ ਪਿੰਡ ਦੇ ਵਿੱਚ, ਬਕੌਲੀ ਇਲਾਕੇ ਦੇ ਵਿੱਚ ਦਿੱਲੀ ਪੁਲਿਸ ਤੇ ਐਕਸਾਈਜ਼ ਵਿਭਾਗ ਵੱਲੋਂ ਇੱਕ ਰੇਡ ਕੀਤੀ ਜਾਂਦੀ ਹੈ, ਜਿੱਥੇ ਵੱਡੀ ਤਾਦਾਦ ਦੇ ਵਿੱਚ ਸ਼ਰਾਬ ਦੀਆਂ ਪੇਟੀਆਂ ਫੜੀਆਂ ਜਾਂਦੀਆਂ ਨੇ। ਵੱਡੀ ਗਿਣਤੀ ਦੇ ਵਿੱਚ ਇਹ ਸ਼ਰਾਬ ਦੀਆਂ ਜੋ ਪੇਟੀਆਂ ਫੜੀਆਂ ਨੇ, ਇਸ ਸ਼ਰਾਬ ਦੀਆਂ ਜੋ ਬੋਤਲਾਂ ਨੇ ਉਹਨਾਂ ਦੇ ਉੱਪਰ ਲਿਖਿਆ ਹੈ "For sale in Punjab only". ਤਾਂ ਦੱਸ ਦਈਏ ਕਿ ਇਹ ਸ਼ਰਾਬ ਸਿਰਫ ਪੰਜਾਬ ਦੇ ਵਿੱਚ ਸੇਲ ਕਰਨ ਲਈ ਹੈ, ਪੰਜਾਬ ਦੀਆਂ ਫੈਕਟਰੀਆਂ ਦੇ ਵਿੱਚੋਂ ਬਣੀ ਹੋਈ ਆ, ਪਰ ਦਿੱਲੀ ਦੇ ਨਰੇਲਾ ਵਿਧਾਨ ਸਭਾ ਹਲਕੇ ਦੇ ਵਿੱਚੋਂ ਫੜੀ ਗਈ ਆ। ਤਾਂ ਇਹਦੇ ਉੱਪਰ ਹੁਣ ਅਕਾਲੀ ਦਲ ਨੇ ਵੱਡਾ ਵਿਅੰਗ ਕੀਤਾ। ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਤੇ ਅਕਾਲੀ ਦਲ ਦੇ ਆਗੂ ਬਿਕਰਮਜੀਤ ਸਿੰਘ ਮਜੀਠੀਆ ਨੇ ਆਪਣੇ ਟਵਿੱਟਰ ਦੇ ਉੱਪਰ, ਆਪਣੇ ਐਕਸ ਹੈਂਡਲ ਦੇ ਉੱਪਰ ਲਿਖਦਿਆਂ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਦੇ ਉੱਪਰ ਇੱਕ ਵੱਡਾ ਵਿਅੰਗ ਕੀਤਾ। ਕੀ ਲਿਖਦੇ ਨੇ ਬਿਕਰਮਜੀਤ ਸਿੰਘ ਮਜੀਠੀਆ? ਭਗਵੰਤ ਮਾਨ ਦੀ ਸ਼ਰਾਬ ਨਾਲ ਨੇੜਤਾ ਜੱਗ ਜ਼ਾਹਿਰ, ਜੋ ਦਾਰੂ ਸਿਰਫ "For sale in Punjab only" ਸੀ, ਉਹ ਦਿੱਲੀ ਕਿਵੇਂ ਪਹੁੰਚ ਗਈ? ਸਵਾਲ ਖੜਾ ਕੀਤਾ ਬਿਕਰਮਜੀਤ ਸਿੰਘ ਮਜੀਠੀਆ ਨੇ। ਇਸ ਤੋਂ ਸਪਸ਼ਟ ਹੋ ਗਿਆ ਕਿ ਐਕਸਾਈਜ਼ ਮਿਨਿਸਟਰ ਤੇ ਸੀਐਮ ਦੀ ਮਿਲੀ ਭੁਗਤ ਨਾਲ ਇਹ ਸਭ ਹੋਇਆ। ਇੰਨੀ ਵੱਡੀ ਤਾਦਾਦ ਵਿੱਚ ਪੰਜਾਬ ਦੀ ਸ਼ਰਾਬ ਦਿੱਲੀ ਫੜੇ ਜਾਣ ਤੇ ਸੀਐਮ ਤੇ ਐਕਸਾਈਜ਼ ਮਿਨਿਸਟਰ ਤੇ ਪਰਚਾ ਦਰਜ ਹੋਵੇ। ਪੰਜਾਬ ਦੇ ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ। ਸਾਰੀ ਪੰਜਾਬ ਪੁਲਿਸ ਦਿੱਲੀ ਚੋਣਾਂ ਵਿੱਚ ਤਾਇਨਾਤ ਕੀਤੀ ਗਈ ਹੈ। ਕੇਂਦਰ ਸਰਕਾਰ ਨੂੰ ਨੋਟਿਸ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਪਰਚਾ ਦਰਜ ਕਰਨਾ ਚਾਹੀਦਾ ਹੈ। ਕਿ ਮੁੱਖ ਮੰਤਰੀ ਲਈ ਕੋਈ ਵੱਖਰਾ ਕਾਨੂੰਨ ਹੈ ਕਿ ਉਸ ਨੇ ਕਪੂਰਥਲਾ ਹਾਊਸ 'ਚ ਇਲੈਕਸ਼ਨ ਕਮਿਸ਼ਨ ਦੀ ਟੀਮ ਦਾਖਲ ਨਹੀਂ ਹੋਣ ਦਿੱਤੀ? ਇਹ ਸਭ ਤੋਂ ਸਾਬਤ ਹੁੰਦਾ ਹੈ ਕਿ ਕੱਟੜ ਇਮਾਨਦਾਰ ਦਾ ਰੌਲਾ ਪਾਉਣ ਵਾਲੇ ਕੇਜਰੀਵਾਲ ਤੇ ਭਗਵੰਤ ਮਾਨ ਚੋਰ ਹਨ। ਪੰਜਾਬ ਦਾ ਪੈਸਾ ਤੇ ਪੰਜਾਬ ਤੋਂ ਲਿਜਾ ਕੇ ਸ਼ਰਾਬ ਨਾਲ ਦਿੱਲੀ ਦੀਆਂ ਚੋਣਾਂ ਜਿੱਤਣ ਲਈ ਹਰ ਹੀਲਾ ਕੀਤਾ ਜਾ ਰਿਹਾ ਹੈ। ਪੰਜਾਬ ਦੀ ਦਾਰੂ ਦਿੱਲੀ ਦੀਆਂ ਚੋਣਾਂ 'ਚ ਵਰਤਣ ਤੇ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਤੇ ਐਕਸਾਈਜ਼ ਮਿਨਿਸਟਰ ਤੇ ਪਰਚਾ ਹੋਣਾ ਚਾਹੀਦਾ ਹੈ। ਸੋ ਬਿਕਰਮਜੀਤ ਸਿੰਘ ਮਜੀਠੀਆ ਨੇ ਆਪਣੇ ਐਕਸ ਹੈਂਡਲ ਤੇ ਇਹ ਗੱਲ ਲਿਖਦਿਆਂ ਜਿੱਥੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਤੇ ਐਕਸਾਈਜ਼ ਮਿਨਿਸਟਰ ਤੇ ਪਰਚਾ ਹੋਣਾ ਚਾਹੀਦਾ ਹੈ, ਉੱਥੇ ਪੰਜਾਬ ਦੀ ਸ਼ਰਾਬ ਦਿੱਲੀ ਕਿਵੇਂ ਪਹੁੰਚੀ ਤੇ ਉਹ ਵੀ ਖਾਸ ਕਰਕੇ ਅਰਵਿੰਦ ਕੇਜਰੀਵਾਲ ਦੇ ਨੇੜਲਿਆਂ ਦੇ ਜਿਹੜੇ ਇਲਾਕੇ ਦੇ ਵਿੱਚ ਪਾਈ ਗਈ ਆ। ਸੋ ਇਹ ਵੱਡੇ ਸਵਾਲ ਖੜੇ ਕੀਤੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਉੱਪਰ ਕੀ ਕਾਰਵਾਈ ਹੁੰਦੀ ਹੈ, ਦਿੱਲੀ ਪੁਲਿਸ ਕੀ ਸਫਾਈ ਦਿੰਦੀ ਹੈ, ਦਿੱਲੀ ਪੁਲਿਸ ਕਿਸ ਤਰ੍ਹਾਂ ਦੀ ਸਰਚ ਕਰਦੀ ਹੈ, ਕਿਸ ਤੇ ਪਰਚੇ ਹੁੰਦੇ ਨੇ, ਕਿਸ ਤੇ ਕਾਰਵਾਈ ਹੁੰਦੀ ਹੈ, ਦੇਖਣਾ ਹੋਵੇਗਾ। ਜੋ ਵੱਡੀ ਤਾਦਾਦ ਦੇ ਵਿੱਚ ਪੰਜਾਬ ਦੀ ਸ਼ਰਾਬ ਦਿੱਲੀ ਦੇ ਵਿੱਚੋਂ ਫੜੀ ਗਈ ਆ, ਤੁਹਾਡੀ ਇਹਦੇ ਬਾਰੇ ਕੀ ਰਾਏ ਆ? ਤੁਸੀਂ ਕਿਵੇਂ ਵੇਖਦੇ ਹੋ? ਇਹਦੇ ਪਿੱਛੇ ਸਾਰੀ ਕੀ ਗੇਮ ਹੋ ਸਕਦੀ ਆ? ਸਾਨੂੰ ਆਪਣੇ ਵਿਚਾਰ, ਆਪਣੇ ਪ੍ਰਤੀਕਰਮ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ।